ਅਸੰਖ ਮੋਨ ਲਿਵ ਲਾਏ ਤਾਰ।
ਔਰ ਅਣਗਿਣਤ ਹੀ ਮੋਨੀ ਪੁਰਖ ਹਨ ਜੋ ਤੇਲ ਧਾਰਾਵਤ ਲਿਵ ਲਾਈ ਰੱਖਦੇ ਆ। ਅਣਗਿਣਤ ਮੋਨ ਧਾਰਨ ਦੇ ਤਰੀਕੇ ਆ, ਅਣਗਿਣਤ ਹੀ ਗ੍ਰੰਥ ਹਨ ਮੋਨ ਦਾ ਜੋ ਕਥਨ ਕਰਨ ਵਾਲੇ ਆ, ਅਣਗਿਣਤ ਹੀ ਮੋਨ ਦੇ ਫਲ ਹਨ, ਅਣਗਿਣਤ ਪ੍ਰਕਾਰ ਦਾ ਮੋਨ ਹੈ। ਗੁੰਗ ਮੋਨ, ਜੜ ਮੋਨ, ਕਾਸ਼ਟ ਮੋਨ ਤੇ ਗਿਆਨ ਮੋਨ ਆਦਿਕ। ਗੁੰਗ ਮੋਨ ਜਿਹੜਾ ਪਹਿਲਾਂ ਬਚਪਨ ਤੋਂ ਜਾਂ ਮਗਰੋਂ ਜ਼ਬਾਨ 'ਚ ਬਿਮਾਰੀ ਪੈਣੇ ਕਰਕੇ ਗੂੰਗਾ ਹੋਵੇ, ਉਹ ਗੁੰਗ ਮੋਨੀ ਹੁੰਦਾ। ਜੜ ਮੋਨ ਮੂਰਖਤਾ ਕਰਕੇ ਚੁੱਪ ਰਹਿਣਾ, ਚਤੁਰ ਪੁਰਸ਼ਾਂ ਅੱਗੇ ਕੋਈ ਗੱਲ ਨਾ ਆਉਣੀ, ਉਹਨੂੰ ਜੜ ਮੋਨ ਕਹਿੰਦੇ ਆ। ਕਾਸ਼ਟ ਮੋਨ, ਕਈ ਮੋਨੀ ਜਿਹੜੇ ਆ ਨਾ ਲੱਕੜ ਵਾਂਗ ਹੱਠ ਕਰਕੇ ਮੋਨ ਰੱਖਦੇ ਆ, ਕਿਸੇ ਸਾਧਨ ਵਾਸਤੇ ਮੋਨ ਧਾਰਦੇ ਆ, ਭਾਵ ਛਿਲੇ ਆਦਿ ਕਰਨ ਵਾਸਤੇ ਕਿਸੇ ਨਾਲ ਨਹੀਂ ਬੋਲਦੇ। ਗਿਆਨ ਮੋਨ ਇਸ ਪ੍ਰਕਾਰ ਹੈ, ਬ੍ਰਹਮ ਗਿਆਨ ਦੀ ਪ੍ਰਾਪਤੀ ਕਰਕੇ ਮਨ ਜਿਹੜਾ ਨਾ ਉਹ ਸਾਰੇ ਉਹਦੇ ਫੁਰਨੇ ਲੈ ਹੋ ਜਾਣੇ, ਉਹਨੂੰ ਗਿਆਨ ਮੋਨ ਕਹਿੰਦੇ ਆ। ਯਹ ਮੈਂ ਮਮ ਯਹ ਨਾਹਿ ਮਮ, ਸਭ ਵਿਕਲਪ ਭਏ ਛੀਨ, ਪਰਮਾਤਮ ਪੂਰਨ ਸਕਲ ਜਾਨ ਮੋਨ ਤਾਲੀਨ। ਹੰਗਤਾ ਮਮਤਾ ਪੰਜੇ ਕੋਸ਼ਾਂ ਦੇ ਅਭਿਮਾਨ ਤੋਂ, ਭਾਵ ਤਿੰਨਾਂ ਦੋਹਾਂ ਦੇਹਾਂ ਦੇ ਅਭਿਮਾਨ ਤੋਂ ਰਹਿਤ ਹੋਣਾ ਤੇ ਸਾਰਿਆਂ ਚ waheguru ਨੂੰ ਪੂਰਨ ਜਾਣ ਕੇ ਜਿਹੜੇ ਮਨ ਦੇ ਸੰਕਲਪ ਮਿਟ ਜਾਣੇ, ਇਹਦਾ ਨਾਮ ਗਿਆਨ ਮੋਨ ਹੈ। ਮਨ ਤੇ ਬਿਸਰਿਓ ਸਗਲੋ ਧੰਦਾ, ਗੁਰ ਕੀ ਚਰਣੀ ਲਾਏ।